ਪੰਡ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਵੈਸੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਜੇ ਆਪਣੇ ਇੱਥੇ ਪ੍ਰੋਵਿੰਸ ਦੀ ਗੱਲਬਾਤ ਕਰੀਏ, ਸਭ ਦਾ ਧਿਆਨ ਇਲੈਕਸ਼ਨ ਦੇ ਵਿੱਚ ਆ ਤੇ ਇਲੈਕਸ਼ਨ ਦਾ ਮੁੱਦਾ ਵੀ ਇਹਨਾਂ ਨੇ ਇਹੀ ਬਣਾਇਆ ਟੈਰਿਫ ਨੂੰ ਲੈ ਕੇ। ਮੈਂ ਕਿਹਾ ਜੇ ਕਿਸੇ ਨੇ ਲਾਉਣਾ ਹੋਇਆ ਉਹਨੇ ਲਾ ਦੇਣਾ, ਨਹੀਂ ਲਾਉਣਾ ਹੈ ਨਾ ਵੀ ਲਾਉਣਾ, ਕਿਉਂਕਿ ਇਹ ਫੈਡਰਲ ਮੁੱਦੇ ਨੇ। ਚਲੋ ਕਿਸੇ ਨਾ ਕਿਸੇ ਨੇ ਤਾਂ ਕੋਈ ਕਹਿੰਦੇ ਹੁੰਦੇ ਆ ਵੀ ਫਾਇਦਾ ਉਠਾਉਣਾ ਹੀ ਹੁੰਦਾ ਚੀਜ਼ ਦਾ। ਸੋ ਡੋਨਲਡ ਟਰੰਪ ਉਹਨਾਂ ਦੀ ਗੱਲਬਾਤ ਕਰਦੇ ਆ, ਉਹਨਾਂ ਨੇ ਕਨਫਰਮ ਕਰਤਾ ਜੀ ਟੈਰਿਫ ਨੂੰ ਲੈ ਕੇ, ਕੀ ਖਬਰ ਹੈ?
ਹਾਂ ਬਿਲਕੁਲ, ਸੋ ਕੱਲ ਡੋਨਲਡ ਟਰੰਪ ਸਾਹਿਬ ਨੇ ਅਫੀਸ਼ੀਅਲ ਤੌਰ ਤੇ ਕਨਫਰਮ ਕਰ ਦਿੱਤਾ ਹੈ ਕਿ ਇਹ ਪਹਿਲੀ ਫਰਵਰੀ ਤੋਂ, ਭਾਵ ਕੱਲ ਤੋਂ, ਉਹ ਕੈਨੇਡਾ ਤੇ ਮੈਕਸੀਕੋ ਦੇ ਉੱਪਰ ਪੱਚੀ ਪਰਸੈਂਟ ਟੈਰਿਫ ਉਹ ਲਗਾਉਣਗੇ। ਤੇ ਇਹਨਾਂ ਨੇ ਜਿਵੇਂ ਪਹਿਲਾਂ ਚੋਣਾਂ ਤੋਂ ਪਹਿਲਾਂ ਹੀ ਇਹ ਗੱਲ ਚੱਲ ਰਹੀ ਸੀਗੀ ਕਿ ਉਹਨਾਂ ਵੱਲੋਂ ਇਸ ਤਰੀਕੇ ਦੇ ਐਲਾਨ ਕੀਤੇ ਜਾ ਰਹੇ ਆ ਜਦੋਂ ਉਹ ਸਹੁੰ ਚੱਕਣਗੇ, ਪਰ ਸਹੁੰ ਚੁੱਕਣ ਵਾਲੇ ਦਿਨ ਉਹਨਾਂ ਨੇ ਕਿਹਾ ਸੀਗਾ ਕਿ ਪਹਿਲੀ ਫਰਵਰੀ ਤੋਂ ਉਹ ਟੈਰਿਫ ਲਗਾਉਣਗੇ। ਤੇ ਉਸ ਤੋਂ ਬਾਅਦ ਲਗਾਤਾਰ ਇਹ ਕੈਨੇਡਾ ਵਾਲੇ ਸਾਈਡ ਤੋਂ ਵੀ ਇਹ ਕੋਸ਼ਿਸ਼ਾਂ ਹੋ ਰਹੀਆਂ ਸਨ ਕਿ ਡੋਨਲਡ ਟਰੰਪ ਸਾਹਿਬ ਨੂੰ ਮਨਾਇਆ ਜਾਵੇ ਤੇ ਜੋ ਉਹਨਾਂ ਦੇ ਮੁੱਦੇ ਨੇ, ਖਾਸ ਤੌਰ ਤੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਦਾ, ਇਹ ਫੈਂਟਾਨਿਲ ਵਰਗੇ ਨਸ਼ਿਆਂ ਦਾ, ਤੇ ਉਹਦੇ ਉੱਪਰ ਵੀ ਕੰਮਕਾਜ ਕੀਤਾ ਜਾਵੇ। ਸੋ ਕੈਨੇਡਾ ਵੱਲੋਂ ਇਹ ਕਾਫੀ ਇਸ ਤਰੀਕੇ ਦੇ ਸਟੈਪ ਚੁੱਕੇ ਜਾ ਰਹੇ ਨੇ, ਫੈਡਰਲ ਸਰਕਾਰ ਵੀ ਚੱਕ ਰਹੀ ਹੈ, ਪ੍ਰੋਵਿੰਸ਼ੀਅਲ ਸਰਕਾਰਾਂ ਵੀ ਚੱਕ ਰਹੀਆਂ। ਜਿਵੇਂ ਕੱਲ੍ਹ ਅਲਬਰਟਾ ਵੱਲੋਂ ਇਹ ਇਕਵੰਜਾ ਸ਼ੈਰਿਫ, ਦਸ ਡਰੋਨ ਤੇ ਚਾਰ ਪੈਟਰੋਲ ਡੌਗਸ ਜਾਂ ਹੋਰ ਉਹਨਾਂ ਦੇ ਕਾਫੀ ਅਮਲਾ ਜਿਹੜਾ ਆ ਇਹ ਇਹਨੂੰ ਰੋਕਣ ਵਾਸਤੇ ਆਪਣੀ ਸਰਹੱਦਾਂ ਦੇ ਉੱਪਰ ਤੈਨਾਤ ਕਰਨ ਦੀ ਗੱਲ ਕਹੀ ਹੈ। ਇੱਥੇ ਅੰਟਾਰੀਓ ਵਿੱਚ ਵੀ ਡਗ ਫੋਰਡ ਸਾਹਿਬ ਨੇ ਇਸ ਤਰੀਕੇ ਦੇ ਐਲਾਨ ਕੀਤੇ ਸੀ, ਫੈਡਰਲ ਸਰਕਾਰ ਵੀ ਆਪਣੇ ਪੱਧਰ ਤੇ ਐਲਾਨ ਕਰ ਰਹੀ ਹੈ। ਤੇ ਇਸ ਤੋਂ ਇਲਾਵਾ ਜੇਕਰ ਦੇਖੀਏ ਤਾਂ ਕੈਨੇਡਾ ਦੇ ਫੋਰਨ ਅਫੇਅਰ ਮਿਨਿਸਟਰ ਮੈਲਨੀ ਜੋਲੀ ਤੇ ਪਬਲਿਕ ਸੇਫਟੀ ਮਿਨਿਸਟਰ ਡੇਵਿਡ ਮੈਕਗਿੰਟੀ ਦੀ ਗੱਲ ਕਰੀਏ ਤਾਂ ਉਹ ਵੀ ਵਾਸ਼ਿੰਗਟਨ ਪਹੁੰਚੇ ਹੋਏ ਨੇ। ਤਾਂ ਉੱਥੇ ਯੂ ਐਸ ਅਫੀਸ਼ੀਅਲ ਦੇ ਨਾਲ ਡਿਸਕਸ਼ਨ ਚੱਲ ਰਹੀ ਹੈ ਤੇ ਇਸ ਟੈਰਿਫ ਥ੍ਰੈਟ ਨੂੰ ਲੈ ਕੇ ਕੀ ਕੈਨੇਡਾ ਕਰ ਸਕਦਾ, ਤੇ ਕੈਨੇਡਾ ਵੱਲੋਂ ਉੱਥੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇਹਦੇ ਨਾਲ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਕੈਨੇਡਾ ਵੱਲੋਂ ਅਨਾਉਂਸ ਕੀਤੇ ਗਏ ਸੀਗੇ। ਇਹ ਕਾਫੀ ਵੱਡੀ ਰਕਮ ਸੀਗੀ ਕਿ ਅਸੀਂ ਬਾਰਡਰ ਨੂੰ ਆਪਣੇ ਸਿਕਿਉਰ ਕਰਨਾ ਆ। ਪਰ ਇਸ ਸਭ ਦੇ ਬਾਵਜੂਦ ਵੀ ਡੋਨਲਡ ਟਰੰਪ ਸਾਹਿਬ ਆਪਣੇ ਹਾਲ ਦੇ ਸਮੇਂ ਹੁਣ ਤੱਕ ਦੀਆਂ ਖਬਰਾਂ ਮੁਤਾਬਕ ਆਪਣੇ ਜੋ ਰਵੱਈਏ ਦੇ ਵਿੱਚ ਉਹਨਾਂ ਨੇ ਕੋਈ ਤਬਦੀਲੀ ਨਹੀਂ ਕੀਤੀ ਹੈ। ਸੋ ਕੱਲ ਉਹਨਾਂ ਨੇ ਅਫੀਸ਼ੀਅਲ ਤੌਰ ਤੇ ਇਹ ਗੱਲ ਕਹੀ ਹੈ ਵੀ ਅਸੀਂ ਟੈਰਿਫ ਲਾ ਰਹੇ ਹਾਂ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ ਤੇਲ ਦੇ ਉੱਪਰ ਵੀ ਟੈਰਿਫ ਲਾਓਗੇ, ਤਾਂ ਉਹਨਾਂ ਨੇ ਕਿਹਾ ਵੀ ਹੋ ਸਕਦਾ ਅਸੀਂ ਲਾਵਾਂ ਲਾਈਏ ਜਾਂ ਹੋ ਸਕਦਾ ਅਸੀਂ ਨਾ ਲਾਈਏ, ਤੇ ਉਸ ਪ੍ਰਤੀ ਉਹ ਵੀ ਕਨਫਰਮ ਨਹੀਂ ਸੀਗੇ, ਪਰ ਓਵਰਆਲ ਟੈਰਿਫ ਲਾਉਣ ਦੀ ਉਹਨਾਂ ਨੇ ਗੱਲ ਅਕਸੈਪਟ ਕੀਤੀ ਹੈ। ਹੁਣ ਇਹਦੇ ਵਿੱਚ ਇਹ ਹੈ ਕਿ ਇਹ ਕਿੰਨੇ ਕੁ ਟੈਰਿਫ ਲੱਗਦੇ ਨੇ, ਕਿਹੜੀਆਂ-ਕਿਹੜੀਆਂ ਇਹ ਵਸਤੂਆਂ ਦੇ ਉੱਪਰ ਟੈਰਿਫ ਲੱਗਦੇ ਨੇ, ਸੋ ਇਹ ਹੁਣ ਦੇਖਣਾ ਪਵੇਗਾ। ਸੋ ਕੈਨੇਡਾ ਵੀ ਇਸ ਦੇ ਉੱਪਰ ਆਪਣੇ ਜੋ ਜਵਾਬ, ਜੋ ਰਿਐਕਸ਼ਨਸ ਉਹਨਾਂ ਦੀਆਂ ਆ ਰਹੀਆਂ ਨੇ ਵੀ ਅਸੀਂ ਵੀ ਇਸੇ ਤਰੀਕੇ ਦੇ ਫਿਰ ਸਟੈਪ ਚੁੱਕਾਂਗੇ, ਅਗਰ ਤੁਸੀਂ ਸਾਡੇ ਉੱਪਰ ਟੈਰਿਫ ਲਾਓਗੇ ਤਾਂ ਅਸੀਂ ਵੀ ਟੈਰਿਫ ਲਾਵਾਂਗੇ। ਤੇ ਦੂਜੇ ਪਾਸੇ ਜਿਵੇਂ ਅਸੀਂ ਫੋਰਡ ਸਾਹਿਬ ਦੀ ਗੱਲ ਕਰ ਰਹੇ ਸੀਗੇ, ਸੋ ਉਹਨਾਂ ਨੇ ਵੀ ਇਹਨਾਂ ਦੀ ਇਸ ਅਨਾਉਂਸਮੈਂਟ ਤੋਂ ਬਾਅਦ ਇਹੀ ਗੱਲ ਕਹੀ ਆ ਕਿ ਸਾਨੂੰ ਵੀ ਸੇਮ ਢੰਗ ਦੀ ਉਸੇ ਤਰੀਕੇ ਦੀ ਜਿਹੜੀ ਆ ਯੋਜਨਾਬੰਦੀ ਕਰਨ ਦੀ ਲੋੜ ਹੈ ਤੇ ਸਾਨੂੰ ਵੀ ਉਸ ਦਾ ਜਵਾਬ ਉਸੇ ਢੰਗ 'ਚ ਦੇਣਾ ਚਾਹੀਦਾ। ਪਰ ਇਹਦੇ ਵਿੱਚ ਇਹ ਗੱਲ ਹੈ ਕਿ ਇਹ ਟੈਰਿਫ ਲੱਗਦੇ ਨੇ, ਸੋ ਇਹਦੇ ਨਾਲ ਆਉਣ ਵਾਲੇ ਸਮੇਂ ਦੌਰਾਨ ਕੈਨੇਡਾ ਦੇ ਇਹ ਵਪਾਰ ਨੂੰ ਕਾਫੀ ਵੱਡੇ ਨੁਕਸਾਨ ਹੋਣ ਦੀ ਸੰਭਾਵਨਾ ਹੈ, ਇੱਥੇ ਰੋਜ਼ਗਾਰ ਦੇ ਵਿੱਚ ਕਾਫੀ ਨੁਕਸਾਨ ਹੋਣ ਦੀ ਸੰਭਾਵਨਾ ਹੈ। ਤੇ ਅਗਰ ਇਹ ਮਸਲਾ ਤੇ ਕੁਝ ਮਹੀਨਿਆਂ ਦੇ ਵਿੱਚ ਸੁਲਝ ਜਾਂਦਾ ਆ, ਜਾਂ ਇਹ ਜੋ ਟੈਰਿਫ ਡੋਨਲਡ ਟਰੰਪ ਸਾਹਿਬ ਲਾਉਣਗੇ ਸੋ ਇਹਨਾਂ ਨੂੰ ਘਟਾਇਆ ਜਾ ਸਕਦਾ ਆ ਜਾਂ ਇਹਨੂੰ ਖਤਮ ਕੀਤਾ ਜਾ ਸਕਦਾ, ਸੋ ਕੈਨੇਡਾ ਵਾਸਤੇ ਚੰਗੀ ਖਬਰ ਹੋਵੇਗੀ।
ਜੀ ਜੀ
ਪਰ ਹਾਲ ਦੀ ਘੜੀ ਕੈਨੇਡਾ ਵਾਸਤੇ ਜਿਸ ਢੰਗ ਦੇ ਇਹ ਡੋਨਲਡ ਟਰੰਪ ਸਾਹਿਬ ਲਗਾਤਾਰ ਸਟੇਟਮੈਂਟਾਂ ਦੇ ਰਹੇ ਨੇ, ਸੋ ਕਾਫੀ ਮੁਸ਼ਕਲਾਂ ਉਹਨਾਂ ਨੇ ਕੈਨੇਡਾ ਦੇ ਵਾਸਤੇ ਖੜੀਆਂ ਕਰ ਦਿੱਤੀਆਂ ਨੇ।
ਜੀ ਸੋ ਜਿੱਥੇ ਟੈਰਿਫ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ ਔਰ ਡੋਨਲਡ ਟਰੰਪ ਉਹਨਾਂ ਨੇ ਕੁਰਸੀ ਤੇ ਬੈਠਣ ਤੋਂ ਪਹਿਲਾਂ ਹੀ ਇੱਕ ਚੀਜ਼ ਉਹਦੇ ਤੇ ਜ਼ਿਆਦਾ ਫੋਕਸ ਕੀਤਾ ਸੀ ਵੀ ਕੈਨੇਡਾ ਵਾਲੇ ਪਾਸਿਓਂ ਜਿਹੜਾ ਜੀ ਉਹ ਨਸ਼ੇ ਦੀ ਤਸਕਰੀ ਹੁੰਦੀ ਆ। ਸੋ ਹੁਣ ਨਸ਼ੇ ਨੂੰ ਹੀ ਲੈ ਕੇ ਇੱਕ ਖਬਰ ਸਾਹਮਣੇ ਆਈ ਆ। ਸੋ ਭਾਰਤੀ ਮੂਲ ਦੇ ਦੋ ਜਣੇ ਫੈਂਟਾਨਿਲ ਨਾਲ ਗ੍ਰਿਫਤਾਰ ਕੀਤੇ ਗਏ ਨੇ ਪ੍ਰਧਾਨ ਸਾਹਿਬ।
ਆ ਬਿਲਕੁਲ, ਇਹ ਖਬਰ ਵੀ ਕਿਉਂਕਿ ਇਹ ਡਰੱਗ ਤਸਕਰੀ ਨਾਲ ਜੁੜੀ ਹੋਈ ਹੈ। ਸੋ ਇਸ ਤੋਂ ਪਹਿਲਾਂ ਅਸੀਂ ਵਾਲਮਾਰਟ ਕੈਨੇਡਾ ਦੀ ਵੀ ਗੱਲ ਕਰਦੇ ਹਾਂ, ਕਿਉਂਕਿ ਜਿੱਥੇ ਟਰੰਪ ਸਾਹਿਬ ਨੇ ਇਹ ਟੈਰਿਫ ਲਾਉਣ ਦੀ ਗੱਲ ਕੀਤੀ ਹੈ, ਕੈਨੇਡੀਅਨ ਆਰਥਿਕਤਾ ਨੂੰ ਇਸ ਦਾ ਖਮਿਆਜਾ ਭੁਗਤਣਾ ਪਵੇਗਾ, ਨੁਕਸਾਨ ਅਮਰੀਕਾ ਵਾਲੇ ਪਾਸੇ ਵੀ ਹੋਵੇਗਾ, ਮਹਿੰਗਾਈ ਉੱਧਰ ਵੀ ਵਧੇਗੀ, ਆਮ ਲੋਕ ਹੀ ਦੋਵਾਂ ਪਾਸੇ ਨੁਕਸਾਨੇ ਜਾਣਗੇ, ਇਹ ਜੋ ਵਰਕਰਸ ਨੇ ਉਹਨਾਂ ਦਾ ਨੁਕਸਾਨ ਹੋਵੇਗਾ। ਪਰ ਇਹਦੇ ਵਿੱਚ ਇੱਕ ਸਕੂਨ ਭਰੀ ਖਬਰ ਵੀ ਇਹ ਆ ਕਿ ਵਾਲਮਾਰਟ ਕੈਨੇਡਾ ਨੇ ਐਲਾਨ ਕੀਤਾ ਆ ਕਿ ਚਾਰ ਬਿਲੀਅਨ ਡਾਲਰ ਉਹ ਕੈਨੇਡਾ ਦੇ ਵਿੱਚ ਇਨਵੈਸਟ ਕਰਨਗੇ, ਆਪਣੇ ਸਟੋਰਸ ਨਵੇਂ ਜਿਹੜੇ ਨੇ ਇੱਥੇ ਖੋਲਣਗੇ ਤੇ ਆਪਣੀ ਸਪਲਾਈ ਚੇਨ ਜੋ ਹੈ ਉਹਦੀ ਵੀ ਕਹਿੰਦੇ ਐਕਸਪੈਂਸ਼ਨ ਕਰਨਗੇ। ਸੋ ਇਹਦੇ ਵਿੱਚ ਕੈਨੇਡੀਅਨ ਸਾਢੇ ਛੇ ਬਿਲੀਅਨ, ਅਮਰੀਕਨ ਸਾਢੇ ਚਾਰ ਬਿਲੀਅਨ ਤੇ ਕੈਨੇਡੀਅਨ ਸਾਢੇ ਛੇ ਬਿਲੀਅਨ ਡਾਲਰ ਦੀ ਇਨਵੈਸਟਮੈਂਟ ਉਹਨਾਂ ਨੇ ਗੱਲ ਕਹੀ ਹੈ। ਸੋ ਇਹਦੇ ਵਿੱਚ ਉਹਨਾਂ ਨੇ ਆਉਣ ਵਾਲੇ ਸਮੇਂ ਦੌਰਾਨ ਇਹ ਵੱਡੇ ਜਿਹੜੇ ਆਪਣੇ ਸਟੋਰ ਨੇ ਉਹ ਕੈਨੇਡਾ ਦੇ ਵਿੱਚ ਖੋਲ੍ਹਣੇ ਆ। ਸੋ ਕਹਿੰਦੇ ਵੀ ਸਾਡਾ ਕੰਮਕਾਜ ਕੈਨੇਡਾ ਦੇ ਵਿੱਚ ਇਹ ਕਾਫੀ ਚੱਲ ਰਿਹਾ, ਇਸ ਸਮੇਂ ਚਾਰ ਸੌ ਤੋਂ ਜ਼ਿਆਦਾ ਸਟੋਰ ਚੱਲ ਰਹੇ ਨੇ, ਲੱਖਾਂ ਵਰਕਰਸ ਉੱਥੇ ਕੰਮ ਕਰ ਰਹੇ ਨੇ। ਤੇ ਇਹਦੇ ਵਿੱਚ ਇਹ ਜਿਹੜਾ ਪਹਿਲਾਂ ਉਹਨਾਂ ਨੇ ਡੇਢ ਸੌ ਨਵੇਂ ਸਟੋਰ ਅਮਰੀਕਾ 'ਚ ਖੋਲ੍ਹਣ ਦੀ ਗੱਲ ਕਹੀ ਸੀ, ਹੁਣ ਕੈਨੇਡਾ ਵਿੱਚ ਵੀ ਆਉਣ ਵਾਲੇ ਸਮੇਂ ਦੌਰਾਨ ਉਹਨਾਂ ਵੱਲੋਂ ਹੋਰ ਐਕਸਪੈਂਸ਼ਨ ਕੀਤੀ ਜਾਊਗੀ। ਤੇ ਇਹਦੇ ਵਿੱਚ ਇਹ ਵੀ ਖਬਰ ਆਈ ਹੈ ਕਿ ਜੋ ਉਹਨਾਂ ਦਾ ਟਰੱਕਿੰਗ ਦਾ ਕੰਮ ਸੀ ਕੈਨੇਡਾ ਦੇ ਵਿੱਚ, ਜਿਹੜਾ ਉਹਨਾਂ ਦਾ ਇਹ ਵੱਖ-ਵੱਖ ਸਟੋਰਾਂ ਤੇ ਸਮਾਨ ਢੋਆ ਢੁਆਈ ਦਾ ਕੰਮ ਸੀਗਾ। ਸੋ ਉਹਨਾਂ ਨੇ ਕੈਨੇਡਾ ਕਾਰਟੇਜ ਨੂੰ ਦੇਣ ਦੀ ਗੱਲ ਕਹੀ ਹੈ। ਸੋ ਕੈਨੇਡਾ ਕਾਰਟੇਜ ਨੇ ਇਹ ਕੰਮ ਉਹਨਾਂ ਤੋਂ ਅਕਵਾਇਰ ਕੀਤਾ ਆ। ਸੋ ਬਹੁਤੀ ਡਿਟੇਲ ਇਹਦੇ ਵਿੱਚ ਇਹ ਨਹੀਂ ਹੈ ਵੀ ਟਰਮ ਐਂਡ ਕੰਡੀਸ਼ਨਸ ਕੀ ਆ, ਕਿੰਨਾ ਕੁ ਖਰਚਾ ਕੈਨੇਡਾ ਕਾਰਟੇਜ ਦਾ ਇਹਦੇ ਵਿੱਚ ਹੋਇਆ। ਸੋ ਇਹਦੇ ਨਾਲ ਇਹ ਵੀ ਭੁਪਿੰਦਰ ਜੀ ਬਹੁਤ ਸਾਰੀਆਂ ਗੱਲਾਂ ਬਾਤਾਂ ਆ ਰਹੀਆਂ ਨੇ ਵੀ ਸ਼ਾਇਦ ਜੋ ਸਹੂਲਤਾਂ ਇਹ ਵਾਲਮਾਰਟ ਆਪਣੇ ਡਰਾਈਵਰਸ ਨੂੰ, ਓਨਰ ਆਪਰੇਟਰ ਨੂੰ ਦਿੰਦਾ ਸੀਗਾ, ਤੇ ਸ਼ਾਇਦ ਹੋ ਸਕਦਾ ਵੀ ਕੈਨੇਡਾ ਕਾਰਟੇਜ ਉਸ ਢੰਗ ਦੇ ਨਾਲ ਨਾ ਕਰੇ। ਤੇ ਗੱਲਾਂ ਬਾਤਾਂ ਨੇ, ਆਉਣ ਵਾਲੇ ਸਮੇਂ ਦੌਰਾਨ ਜ਼ਿਆਦਾ ਕਲੈਰਿਟੀ ਹੋਵੇਗੀ। ਸੋ ਇਹ ਵੀ ਇੱਕ ਚੰਗੀ ਨਿਊਜ਼ ਆਈ ਹੈ ਕਿ ਵਾਲਮਾਰਟ ਵੀ ਵੱਡੇ ਪੱਧਰ ਤੇ ਕੈਨੇਡਾ ਦੇ ਵਿੱਚ ਇਨਵੈਸਟਮੈਂਟ ਕਰ ਰਿਹਾ।
ਜੀ ਜੀ
ਤੇ ਹੁਣ ਅਸੀਂ ਗੱਲ ਕਰਦੇ ਹਾਂ ਕਿ ਡੋਨਲਡ ਟਰੰਪ ਸਾਹਿਬ ਨੇ ਜਿਹੜਾ ਮੁੱਦਾ ਸੀ ਫੈਂਟਾਨਿਲ ਦਾ, ਕਿ ਫੈਂਟਾਨਿਲ ਦੀ ਤਸਕਰੀ ਇਹ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਹੋ ਰਹੀ ਹੈ, ਨਸ਼ਾ ਬਹੁਤ ਆ ਰਿਹਾ। ਸੋ ਇਸ ਨਸ਼ੇ ਦੀ ਇੱਕ ਵੱਡੀ ਖੇਪ ਆਰਸੀਐਮਪੀ ਵੱਲੋਂ ਫੜੀ ਗਈ ਹੈ। ਸੋ ਆਰਸੀਐਮਪੀ ਨੇ ਇਹ ਗੱਲ ਕਹੀ ਹੈ ਕਿ ਮੰਗਲਵਾਰ ਵਾਲੇ ਦਿਨ ਸਸਕੈਚੁਅਨ ਦੇ ਹਾਈਵੇ ਇੱਕ ਸਵਿਫਟ ਕਰੰਟ ਏਰੀਆ ਦੇ ਉੱਪਰ ਉਹ ਕਹਿੰਦੇ ਕਿ ਅਸੀਂ ਇਹ ਜਿਹੜਾ ਸਵਿਫਟ ਕਰੰਟ ਸਸਕੈਚੁਅਨ ਹੈ, ਉੱਥੇ ਕਹਿੰਦੇ ਸੀ ਇੱਕ ਗੱਡੀ ਨੂੰ ਹਾਈਵੇ ਇੱਕ ਤੇ ਰੋਕਿਆ ਆ ਤੇ ਉਸ ਗੱਡੀ ਦੇ ਮਗਰ ਜੋ ਇੱਕ ਸਪੇਅਰ ਟਾਇਰ ਪਿਆ ਹੁੰਦਾ ਹੈ ਗੱਡੀਆਂ ਦੇ ਵਿੱਚ, ਕਹਿੰਦੇ ਉਸ ਸਪੇਅਰ ਟਾਇਰ ਦੇ ਵਿੱਚੋਂ ਅੱਠ ਕਿਲੋ ਖਤਰਨਾਕ ਡਰੱਗ ਫੈਂਟਾਨਿਲ ਬਰਾਮਦ ਹੋਈ ਹੈ। ਸੋ ਇਹਦੇ ਵਿੱਚ ਕਹਿੰਦੇ ਦੋ ਜਾਣੇ ਫੜੇ ਨੇ, ਸਵਾਤੀ ਨਰੂਲਾ ਉਮਰ ਅਠਾਈ ਸਾਲ, ਕੁੰਵਰਦੀਪ ਸਿੰਘ ਉਮਰ ਅਠਾਈ ਸਾਲ। ਸਵਾਤੀ ਨਰੂਲਾ ਦੀ ਉਮਰ ਛੱਬੀ ਸਾਲ ਹੈ ਤੇ ਕੁੰਵਰਦੀਪ ਸਿੰਘ ਦੀ ਉਮਰ ਅਠਾਈ ਸਾਲ ਹੈ। ਸੋ ਭਾਰਤੀ ਮੂਲ ਦੇ ਦੋ ਜਾਣੇ, ਸਵਾਤੀ ਨਰੂਲਾ ਉਮਰ ਛੱਬੀ ਸਾਲ, ਕੁੰਵਰਦੀਪ ਸਿੰਘ ਉਮਰ ਅਠਾਈ ਸਾਲ, ਦੋਵੇਂ ਵਾਸੀ ਕੈਲਗਰੀਆ ਨੂੰ ਗ੍ਰਿਫਤਾਰ ਕੀਤਾ। ਕਹਿੰਦੇ ਵੀ ਇਹਨਾਂ ਦੀ ਗੱਡੀ ਦੇ ਵਿੱਚ ਜੋ ਸਪੇਅਰ ਟਾਇਰ ਸੀਗਾ ਉਹਦੇ ਵਿੱਚ ਨਸ਼ਾ ਲੁਕੋ ਕੇ ਰੱਖਿਆ ਹੋਇਆ ਸੀਗਾ। ਸੋ ਇਹ ਨਸ਼ੇ ਦੀ ਵੱਡੀ ਖੇਪ, ਕਿਉਂਕਿ ਫੈਂਟਾਨਿਲ ਇੱਕ ਬਹੁਤ ਖਤਰਨਾਕ ਨਸ਼ਾ ਆ, ਸੋ ਇਹਦੀ ਬਹੁਤ ਥੋੜੀ ਮਾਤਰਾ ਹੀ ਇਨਸਾਨ ਦੇ ਖਤਮ ਕਰਨ ਵਾਸਤੇ, ਇਨਸਾਨ ਦੀ ਜ਼ਿੰਦਗੀ ਲੈਣ ਵਾਸਤੇ ਕਾਫੀ ਹੁੰਦੀ ਹੈ। ਸੋ ਕਹਿੰਦੇ ਇਹਦੇ ਨਾਲ ਅੱਠ ਕਿਲੋ ਦੇ ਨਾਲ ਹੀ ਕਹਿੰਦੇ ਵੀ ਲੱਖਾਂ ਲੋਕਾਂ ਨੂੰ ਕਤਲ ਕੀਤਾ ਜਾ ਸਕਦਾ ਸੀ, ਲੱਖਾਂ ਲੋਕਾਂ ਦੀ ਜ਼ਿੰਦਗੀਆਂ ਲਈਆਂ ਜਾ ਸਕਦੀਆਂ ਸੀ। ਸੋ ਇਹ ਇੱਕ ਵੱਡੀ ਖੇਪ ਨਸ਼ੇ ਦੀ ਆਰਸੀਐਮਪੀ ਵੱਲੋਂ ਫੜੀ ਗਈ ਹੈ ਤੇ ਦੋ ਭਾਰਤੀ ਮੂਲ ਦੇ ਜਿਹੜੇ ਨੌਜਵਾਨ ਨੇ, ਇਹ ਸਵਾਤੀ ਨਰੂਲਾ ਤੇ ਕੁੰਵਰਦੀਪ ਸਿੰਘ, ਇਸ ਬਰਾਮਦਗੀ ਨਾਲ ਫੜੇ ਗਏ ਨੇ।
ਜੀ ਜੀ ਪ੍ਰਣ ਸਾਹਿਬ, ਅਗਲੀ ਖਬਰ ਬੜਾ ਧਿਆਨ ਮੰਗਦੀ ਹੈ ਔਰ ਉਹ ਵੀ ਕੈਨੇਡਾ ਵਰਗੇ ਮੁਲਕ ਨਾਲ ਜੁੜੀ ਹੋਵੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜੇ ਆਪਾਂ ਉਹ ਜਦੋਂ ਅੰਗਰੇਜ਼ਾਂ ਦਾ ਭਾਰਤ ਦੇ ਵਿੱਚ ਵੀ ਰਾਜ ਰਿਹਾ, ਇੱਕ ਸਲੇਵਰੀ ਕਰਵਾਈ ਜਾਂਦੀ ਸੀ ਲੋਕਾਂ ਨੂੰ, ਫਿਰ ਉੱਥੋਂ ਉਹ ਖਿੱਚ ਖਿੱਚ ਕੇ ਹੋਰ ਮੁਲਕਾਂ ਦੇ ਵਿੱਚ ਵੀ ਲੈ ਕੇ ਗਏ ਨੇ। ਤੇ ਹੁਣ ਕੈਨੇਡਾ ਦੇ ਨਾਲ ਸੰਬੰਧਿਤ ਮੇਰੇ ਖਿਆਲ ਖਬਰ ਐਮਨੈਸਟੀ ਇੰਟਰਨੈਸ਼ਨਲ ਕੋਈ ਜਾਂ ਤਾਂ ਕੋਈ ਸੰਸਥਾ ਹੋਣੀ ਆ, ਖਬਰ ਤੁਹਾਡੇ ਕੋਲ ਆ, ਉਹਨਾਂ ਨੇ ਕਿਹਾ ਵੀ ਕੈਨੇਡਾ ਦੇ ਵਿੱਚ ਕਾਮਿਆਂ ਦਾ ਸ਼ੋਸ਼ਣ ਹੁੰਦਾ। ਕੀ ਖਬਰ ਹੈ ਪਤੈਣ ਸਾਹਿਬ?
ਦੇਖੋ, ਐਮਨੈਸਟੀ ਇੰਟਰਨੈਸ਼ਨਲ ਕਮਿਊਨਿਟੀ ਇੱਕ ਬਹੁਤ ਵੱਡਾ ਨਾਮ ਹੈ। ਦੁਨੀਆ ਦੇ ਵਿੱਚ ਹਰ ਜਗ੍ਹਾ ਇਸ ਦੀ ਚਰਚਾ ਹੁੰਦੀ ਹੈ, ਕਿਉਂਕਿ ਇਹ ਹਿਊਮਨ ਰਾਈਟਸ ਦੇ ਮੁੱਦਿਆਂ ਦੇ ਉੱਪਰ ਕੰਮ ਕਰਦੇ ਨੇ। ਸੋ ਜਿੱਥੇ ਕਿਤੇ ਵੀ ਮਨੁੱਖੀ ਅਧਿਕਾਰਾਂ ਦਾ ਘਾਣ ਹੁੰਦਾ ਆ, ਸੋ ਜਿੱਥੇ ਸਰਕਾਰਾਂ ਧੱਕਾ ਕਰਦੀਆਂ ਨੇ, ਐਮਨੈਸਟੀ ਇੰਟਰਨੈਸ਼ਨਲ ਆਪਣੀ ਆਵਾਜ਼ ਲੰਮੇ ਸਮੇਂ ਤੋਂ ਚੁੱਕਦਾ ਰਿਹਾ। ਸੋ ਇੱਕ ਵੱਡਾ ਜਾਣਿਆ ਪਛਾਣਿਆ ਨਾਮ ਹੈ। ਸੋ ਇਹਨਾਂ ਨੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਜੋ ਕੈਨੇਡਾ ਦੇ ਵਿੱਚ, ਜੋ ਅਸੀਂ ਟੈਂਪਰੇਰੀ ਤੌਰ ਤੇ ਇਹ ਦੂਜੇ ਮੁਲਕਾਂ ਤੋਂ ਕਾਮੇ ਕੈਨੇਡਾ 'ਚ ਲਿਆ ਕੇ ਕੰਮ ਕਰਦੇ ਨੇ, ਕਿਉਂਕਿ ਪਹਿਲਾਂ ਯੂਨਾਈਟਿਡ ਨੇਸ਼ਨ ਦੇ ਹਵਾਲੇ ਨਾਲ ਇਹ ਖਬਰ ਆਈ ਸੀ ਵੀ ਕੈਨੇਡਾ ਦੇ ਵਿੱਚ ਟੈਂਪਰੇਰੀ ਫੋਰਨ ਵਰਕਰਸ ਦਾ ਵੱਡੇ ਪੱਧਰ ਤੇ ਸ਼ੋਸ਼ਣ ਹੁੰਦਾ ਆ, ਕਿਉਂਕਿ ਅਸੀਂ ਦੇਖਿਆ ਕਿ ਐਲ ਐਮ I A ਜਿਹੜੀਆਂ ਵੇਚੀਆਂ ਗਈਆਂ ਤੇ ਇਹਨਾਂ ਜੋ ਟੈਂਪਰੇਰੀ ਫੋਰਨ ਵਰਕਰਸ ਦੇ ਲੋਕ ਆਉਂਦੇ ਨੇ, ਇਹਨਾਂ ਤੋਂ ਡਾਲਰ ਲੈ ਕੇ ਇੱਥੇ ਬੁਲਾਇਆ ਜਾਂਦਾ ਸੀਗਾ, ਘੱਟ ਤਨਖਾਹਾਂ ਤੇ ਇਹਨਾਂ ਤੋਂ ਕੰਮ ਕਰਾਏ ਜਾਂਦੇ ਸੀਗੇ, ਇਹੋ ਜਿਹੇ ਕੰਮ ਇਹਨਾਂ ਤੋਂ ਕਰਾਏ ਜਾਂਦੇ ਸੀਗੇ ਜਿਹੜੇ ਆਮ ਲੋਕ ਕਰਨ ਤੋਂ ਇਨਕਾਰ ਕਰਦੇ ਨੇ। ਸੋ ਵੱਡੇ ਪੱਧਰ ਤੇ ਸ਼ੋਸ਼ਣ ਹੁੰਦਾ ਸੀਗਾ। ਸੋ ਇਹੀ ਹੁਣ ਗੱਲ ਐਮਨੈਸਟੀ ਇੰਟਰਨੈਸ਼ਨਲ ਨੇ ਆਪਣੀ ਇਕਹੱਤਰ ਪੰਨਿਆਂ ਦੀ ਰਿਪੋਰਟ ਦੇ ਵਿੱਚ ਗੱਲ ਕਹੀ ਹੈ। ਸੋ ਇਹਨਾਂ ਨੇ ਆਪਣੀ ਇੱਕ ਰਿਪੋਰਟ ਤਿਆਰ ਕੀਤੀ ਹੈ, ਕਹਿੰਦੇ ਵੀ ਕੈਨੇਡਾ ਦੇ ਵਿੱਚ ਕਾਮਿਆਂ ਦਾ ਜਿਹੜਾ ਹਾਲ ਹੈ, ਜਿਹੜੇ ਟੈਂਪਰੇਰੀ ਫੋਰਨ ਵਰਕਰਸ ਨੇ, ਕਹਿੰਦੇ ਵੀ ਬਹੁਤਾ ਚੰਗਾ ਨਹੀਂ ਹੈ, ਉਹਨਾਂ ਦੇ ਨਾਲ ਦੁਰਵਿਹਾਰ ਹੁੰਦਾ ਆ, ਉਹਨਾਂ ਨੂੰ ਜਿਹੜਾ ਆ ਇਹ ਨਿਰਪੱਖਤਾ ਦੇ ਨਾਲ ਕੰਮ ਨਹੀਂ ਕਰਨ ਦਿੱਤਾ ਜਾਂਦਾ। ਤੋ ਜੇ ਉਹ ਕਹਿੰਦੇ ਵੀ ਇੰਟਰਨੈਸ਼ਨਲ ਜੋ ਕਾਨੂੰਨ ਹੁੰਦੇ ਆ, ਜਿਹਦੇ ਵਿੱਚ ਕੈਨੇਡਾ ਵੀ ਕਹਿੰਦਾ ਵੀ ਅਸੀਂ ਕਾਨੂੰਨਾਂ ਨੂੰ ਮੰਨਣ ਵਾਸਤੇ ਵਚਨਬੱਧ ਹਾਂ, ਪਰ ਕਹਿੰਦੇ ਵੀ ਉਸ ਕਾਨੂੰਨ ਦੀ ਵੀ ਇਹ ਜੋ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੈ ਉਲੰਘਣਾ ਕਰਦਾ ਆ। ਸੋ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਲੈ ਕੇ ਜਿੱਥੇ ਪਹਿਲਾਂ ਯੂਨਾਈਟਿਡ ਨੇਸ਼ਨ ਵੱਲੋਂ ਕੈਨੇਡਾ ਦੀ ਆਲੋਚਨਾ ਕੀਤੀ ਗਈ ਸੀ, ਤੇ ਹੁਣ ਉਸ ਤੋਂ ਬਾਅਦ ਐਮਨੈਸਟੀ ਇੰਟਰਨੈਸ਼ਨਲ ਨੇ ਵੀ ਹਿਊਮਨ ਰਾਈਟਸ ਦੇ ਮੁੱਦਿਆਂ ਨੂੰ ਲੈ ਕੇ ਕੈਨੇਡਾ ਦੇ ਇਸ ਪ੍ਰੋਗਰਾਮ ਦੀ ਆਲੋਚਨਾ ਕੀਤੀ ਹੈ। ਤੇ ਇਹ ਗੱਲ ਕਿਸੇ ਤੋਂ ਲੁਕੀ ਹੋਈ ਨਹੀਂ ਹੈ ਵੀ ਕਿੰਨੇ ਵੱਡੇ ਪੱਧਰ ਤੇ ਇਸ ਸਿਸਟਮ ਦਾ ਦੁਰਉਪਯੋਗ ਹੋਇਆ, ਲੋਕਾਂ ਦਾ ਸ਼ੋਸ਼ਣ ਹੋਇਆ, ਤਾਂ ਜਿਹੜੇ ਵਿੱਚ ਚਾਹੇ ਮਾਲਕ ਸੀਗੇ, ਚਾਹੇ ਇਮੀਗ੍ਰੇਸ਼ਨ ਏਜੰਟ ਸੀਗੇ, ਇਹਨਾਂ ਨੇ ਲੱਖਾਂ ਕਰੋੜਾਂ ਡਾਲਰ ਬਣਾਏ ਨੇ, ਤਾਂ ਆਮ ਲੋਕ ਜਿਹੜੇ ਨੇ ਇਹਨਾਂ ਦੇ ਇਸ ਸ਼ੋਸ਼ਣ ਦਾ ਸ਼ਿਕਾਰ ਕੈਨੇਡਾ ਦੇ ਵਿੱਚ ਹੋਏ ਨੇ।
ਲਓ ਜੀ, ਇਹਦੇ ਨਾਲ ਹੀ ਸੰਬੰਧਿਤ ਇੱਕ ਹੋਰ ਖਬਰ ਹੈ, ਤਾਂ ਜਿਨਸੀ ਜਿਹੜੀ ਹੈ ਜੀ ਇਹ ਜੇ ਆਪਾਂ ਸਲੇਵਰੀ ਦੀ ਗੱਲਬਾਤ ਕੀਤੀ ਹੈ, ਹੁਣ ਜਿਨਸੀ ਸ਼ੋਸ਼ਣ ਦੀ ਗੱਲਬਾਤ ਆਈ ਹੈ, ਕਿਉਂਕਿ ਇਦਾਂ ਦੀ ਖਬਰਾਂ ਨੇ ਰਿਲੇਟਡ ਨੇ। ਸੋ ਨੂਨਾਵਟ ਦੇ ਵਿੱਚੋਂ ਬੱਚਿਆਂ ਦੇ ਨਾਲ ਜਿਨਸੀ ਸ਼ੋਸ਼ਣ ਦੀ ਖਬਰ ਨੇ ਇੱਕ ਇੱਕ ਨੂੰ ਸਾਰਿਆਂ ਨੂੰ ਇੱਕ ਹਿਲਾ ਕੇ ਰੱਖ ਦਿੱਤਾ। ਸੋ ਪਾਦਰੀ ਨੂੰ ਕਹਿੰਦੇ ਜੀ ਉੱਥੇ ਸਜ਼ਾ ਹੋਈ ਹੈ।
ਦੇਖੋ, ਨੂਨਾਵਟ ਦੇ ਵਿੱਚ ਕਹਿੰਦੇ ਵੀ ਬੱਚਿਆਂ ਦਾ ਜਿਨਸੀ ਸ਼ੋਸ਼ਣ ਦਾ ਇਹ ਮਾਮਲੇ ਸਾਹਮਣੇ ਆਏ ਸੀ, ਤਾਂ ਉਹਦੇ ਵਿੱਚ ਇੱਕ ਸਾਬਕਾ ਕੈਥੋਲਿਕ ਪਾਦਰੀ ਨੂੰ ਛੇ ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਉਮਰ ਇਸ ਸਮੇਂ ਪਾਦਰੀ ਦੀ ਸਤੱਤਰ ਸਾਲ ਹੈ, ਐਰਿਕ ਡੀਜੇਗਰ ਨਾਮ ਹੈ, ਤੇ ਉੱਨੀ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਬਿਆਸੀ ਦੇ ਵਿਚਕਾਰ ਇਹ ਮਾਮਲੇ, ਦੇਖੋ ਮਾਮਲੇ ਕਾਫੀ ਪੁਰਾਣੇ ਸੀਗੇ, ਪਰ ਸਜ਼ਾ ਇਹ ਬਹੁਤ ਦੇਰ ਬਾਅਦ ਹੋਈ ਹੈ। ਸੋ ਇੱਥੇ ਉੱਥੇ ਕੀ ਹੋਇਆ ਸੀਗਾ ਕਿ ਸੱਤ ਮਾਮਲਿਆਂ ਦੇ ਵਿੱਚ ਜੋ ਦੋਸ਼ ਇਸ ਪਾਦਰੀ ਦੇ ਉੱਪਰ ਲੱਗੇ ਸੀਗੇ, ਸੋ ਇਹਨੇ ਦੋਸ਼ ਆਪਣੇ ਕਬੂਲੇ ਸੀ। ਸੋ ਕਿੰਨੀ ਇਹ ਸ਼ਰਮਨਾਕ ਗੱਲ ਹੈ ਕਿ ਚਾਰ ਤੋਂ ਪੰਜ ਸਾਲ ਦੇ ਜਿਹੜੇ ਬੱਚੇ ਸੀਗੇ, ਦੇਖੋ ਕਿੰਨੇ ਛੋਟੇ ਬੱਚੇ, ਉਹਨਾਂ ਨੂੰ ਪਤਾ ਹੀ ਕੱਖ ਨਹੀਂ, ਤੇ ਉਹਨਾਂ ਦੇ ਮਨ 'ਚ ਤਾਂ ਪਾਦਰੀ ਪ੍ਰਤੀ ਹੋਣਾ ਵੀ ਕੋਈ ਬਹੁਤਾ ਚੰਗਾ ਇਨਸਾਨ ਹੋਣਾ ਜੇ ਸਾਡੇ ਮਾਂ-ਬਾਪ ਸਾਨੂੰ ਇਹਦੇ ਕੋਲ ਲੈ ਕੇ ਆਏ ਨੇ।
ਜੀ ਜੀ
ਤਾਂ ਉਹ ਚਾਰ ਤੋਂ ਪੰਜ ਸਾਲ ਦੇ ਬੱਚਿਆਂ ਦੇ ਨਾਲ ਇਸਨੇ ਬਦਫੇਲੀ ਕੀਤੀ, ਉਹਨਾਂ ਦਾ ਸ਼ੋਸ਼ਣ ਕੀਤਾ। ਤਾਂ ਇਹ ਜੋ ਇਹਤੇ ਦੋਸ਼ ਲੱਗੇ ਸੀ, ਸੱਤ ਮਾਮਲੇ 'ਚ ਦੋਸ਼ ਕਬੂਲੇ ਆ, ਸਜ਼ਾ ਕੋਈ ਬਹੁਤੀ ਨਹੀਂ ਹੋਈ, ਛੇ ਸਾਲ ਦੀ ਸਜ਼ਾ ਹੋਈ ਹੈ। ਪਰ ਇੱਕ ਵਾਰ ਫਿਰ ਇਹ ਜੋ ਧਾਰਮਿਕ ਲਿਬਾਸ ਦੇ ਵਿੱਚ ਇਸ ਤਰੀਕੇ ਦੇ ਜੋ ਗੁੰਡੇ ਬਦਮਾਸ਼ ਇਹ ਧਾਰਮਿਕ ਅਦਾਰਿਆਂ ਦੇ ਵਿੱਚ ਕਾਬਜ ਹੋ ਕੇ ਬੈਠੇ ਨੇ, ਸੋ ਉਹਨਾਂ ਦਾ ਪਰਦਾਫਾਸ਼ ਇਸ ਖਬਰ ਨੇ ਕੀਤਾ ਆ। ਸੋ ਸੱਤਰ ਸਾਲ ਦੇ ਐਰਿਕ ਡੀਜੇਗਰ, ਜੋ ਕਿ ਕੈਥੋਲਿਕ ਪਾਦਰੀ ਸੀਗਾ, ਇਸ ਨੇ ਬੱਚਿਆਂ ਦਾ ਜਿਨਸੀ ਸ਼ੋਸ਼ਣ ਕੀਤਾ।
ਜੀ
ਬੱਚਿਆਂ ਦੀ ਉਮਰ ਚਾਰ ਤੋਂ ਪੰਜ ਸਾਲ ਸੀ। ਉੱਨੀ ਸੌ ਅਠੱਤਰ ਤੋਂ ਉੱਨੀ ਸੌ ਬਿਆਸੀ ਦੇ ਮਾਮਲੇ ਦੱਸੇ ਜਾ ਰਹੇ ਨੇ। ਸੋ ਇਸ ਮਾਮਲੇ 'ਚ ਨੂਨਾਵਟ ਵਿਖੇ ਛੇ ਸਾਲ ਦੀ ਸਜ਼ਾ ਇਸ ਨੂੰ ਦਿੱਤੀ ਗਈ ਹੈ।
ਜੀ। ਦੇਖੋ ਪਹਿਲਾਂ ਜੀ ਭਾਰਤੀ ਮੂਲ ਦੇ ਅੱਜ ਦੀਆਂ ਖਬਰਾਂ ਦੇ ਵਿੱਚ ਪ੍ਰਧਾਨ ਸਾਹਿਬ ਦੋ ਜਣੇ ਫੈਂਟਾਨਿਲ ਦੇ ਨਾਲ ਗ੍ਰਿਫਤਾਰ ਕਰਤੇ, ਫਿਰ ਕਹਿੰਦੇ ਇੱਥੇ ਕਾਮਿਆਂ ਦਾ ਸ਼ੋਸ਼ਣ ਹੁੰਦਾ, ਫਿਰ ਜਿਨਸੀ ਸ਼ੋਸ਼ਣ ਦੇ ਲਈ ਪਾਦਰੀ ਨੂੰ ਸਜ਼ਾ ਹੋਈ ਆ। ਹੁਣ ਆਪਣੇ ਜੇ ਪੀਲ ਰੀਜਨ ਦੀ ਗੱਲਬਾਤ ਕਰੀਏ, ਜੇ ਇੱਥੇ ਦੀ ਖਬਰ ਨਾ ਕੋਈ ਹੋਵੇ ਫਿਰ ਖਬਰਾਂ ਅਧੂਰੀਆਂ ਰਹਿ ਜਾਂਦੀਆਂ ਨੇ ਜੀ। ਸੋ ਕਹਿੰਦੇ ਜੀ ਹੁਣ ਤਾਂ ਮੱਖਣ ਚੋਰ ਹੈ ਜੀ, ਕਿੱਥੇ ਤਾਂ ਕਹਿੰਦੇ ਹੁੰਦੇ ਸੀ ਮਾਂ ਦੇ ਮੱਖਣੀ ਖਾਣਿਆ ਹਨਾ, ਵੀ ਇੱਕ ਇੱਕ ਚੰਗੀ ਸਿਹਤ ਬਣਾਉਣ ਦੇ ਲਈ, ਤੇ ਹੁਣ ਇਹ ਪਤਾ ਨਹੀਂ ਇਹਨਾਂ ਨੇ ਸਿਹਤ ਬਣਾਉਣੀ ਸੀ ਭਾਈ ਕਿਸੇ ਤੋਂ ਵੈਸੇ ਹੀ ਪੈਸੇ ਪੂਸੇ ਲੈ ਲੈਂਦੇ, ਮੱਖਣ ਲਿਆਉਂਦੇ, ਕਹਿੰਦੇ ਮੱਖਣ ਚੋਰ ਇੱਥੋਂ ਕਾਬੂ ਕੀਤੇ ਗਏ ਨੇ ਜੀ।
ਦੇਖੋ, ਇਹ ਬਟਰ ਦੀ ਗੱਲ ਕਰੀਏ, ਦੇਸੀ ਘਿਓ ਦੀ ਗੱਲ ਕਰੀਏ ਤਾਂ ਪੀਲ ਰੀਜਨ ਦੱਸਿਆ ਜਾ ਰਿਹਾ ਵੀ ਚੋਰੀਆਂ ਬਹੁਤ ਜ਼ਿਆਦਾ ਵੱਧ ਗਈਆਂ ਸੀ ਤੇ ਪੁਲਿਸ ਨੂੰ ਇਹਦੇ ਵਿੱਚ ਇੱਕ ਸੌ ਅੱਸੀ ਤੋਂ ਵੱਧ ਘਟਨਾਵਾਂ ਦੀ ਰਿਪੋਰਟ ਕੀਤੀ ਗਈ ਸੀ। ਦੱਸਿਆ ਗਿਆ ਕਿ ਵੀਹ ਸੌ ਤੇਈ ਦੇ ਮੁਕਾਬਲੇ ਵੀਹ ਸੌ ਚੌਵੀ ਚ ਜੋ ਪਿਛਲਾ ਸਾਲ ਲੰਘ ਕੇ ਗਿਆ, ਉਤੋਂ ਪਿਛਲੇ ਸਾਲ ਨਾਲ ਕੰਪੈਰੀਜ਼ਨ ਕਰੀਏ, ਕਹਿੰਦੇ ਕਿ ਇੱਕ ਸੌ ਪੈਂਤੀ ਪਰਸੈਂਟ ਚੋਰੀ ਜੋ ਮੱਖਣ ਤੇ ਦੇਸੀ ਘਿਓ ਦੀ ਵੱਧ ਗਈ ਸੀ। ਤੇ ਤੁਸੀਂ ਇਹ ਦੇਖੋ ਕਿ ਚੋਰੀਆਂ ਤਾਂ ਹਰ ਪਾਸੇ ਵਧੀਆਂ ਨੇ, ਕੋਈ ਚੀਜ਼ ਸੁਰੱਖਿਅਤ ਨਹੀਂ ਰਹਿ ਗਈ। ਇਹ ਕਾਰ ਚੋਰੀਆਂ ਦਾ ਖਮਿਆਜਾ ਇੱਕ ਆਮ ਜਿਹੜੇ ਲਾਅ ਅਬਾਈਡਿੰਗ ਸਿਟੀਜ਼ਨਸ ਨੇ ਪੀਲ ਰੀਜਨ ਦੇ ਭੁਗਤ ਰਹੇ ਨੇ। ਇੰਸ਼ੋਰੈਂਸਾਂ ਸਭ ਦੀਆਂ ਵੱਧ ਗਈਆਂ ਨੇ, ਚਾਹੇ ਕਾਰਾਂ ਦੀਆਂ ਹੋਣ ਚਾਹੇ ਇਹ ਕਮਰਸ਼ੀਅਲ ਹੋਣ, ਕਿਸੇ ਨੂੰ ਕੋਈ ਰਿਆਇਤ ਨਹੀਂ ਮਿਲ ਰਹੀ ਹੈ, ਲਗਾਤਾਰ ਵੱਧ ਰਹੀਆਂ ਨੇ। ਤੇ ਹੁਣ ਇਹ ਜੋ ਇਹ ਬਟਰ ਤੇ ਦੇਸੀ ਘਿਓ ਦੀ ਚੋਰੀ ਸੀ, ਇਹਦੇ ਵਿੱਚ ਕਹਿੰਦੇ ਵੀ ਇੱਕ ਸੌ ਪੈਂਤੀ ਪਰਸੈਂਟ ਦਾ ਵਾਧਾ ਦੇਖਣ ਨੂੰ ਮਿਲਿਆ ਸੀਗਾ ਤੇ ਪੁਲਿਸ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਪਹੁੰਚਦੀਆਂ ਸੀਗੀਆਂ ਤੇ ਪੁਲਿਸ ਨੇ ਵੀ ਫਿਰ ਇੱਕ ਆਪਰੇਸ਼ਨ ਚਲਾਇਆ। ਕਹਿੰਦੇ ਵੀ ਇਹ ਜੋ ਮੱਖਣ ਤੇ ਦੇਸੀ ਘਿਓ ਦੇ ਚੋਰ ਨੇ, ਇਹਨਾਂ ਨੂੰ ਅਸੀਂ ਫੜਨਾ ਆ। ਤੇ ਇਹਦੇ ਵਿੱਚ ਦੱਸਿਆ ਗਿਆ ਕਿ ਸੱਠ ਹਜ਼ਾਰ ਡਾਲਰ ਤੱਕ ਦੀ ਇਹ ਚੋਰੀ ਹੋਈ ਸੀਗੀ। ਤਾਂ ਇਸ ਮਾਮਲੇ ਦੇ ਵਿੱਚ ਕੁਝ ਬਰਾਮਦਗੀ ਵੀ ਹੋਈ ਆ ਤੇ ਇਹਦੇ ਵਿੱਚ ਦੱਸਿਆ ਗਿਆ ਜਿਹੜੀ ਬਰਾਮਦਗੀ ਦੇ ਨਾਲ ਫੜੇ ਗਏ ਨੇ ਇਹ ਬਾਈ ਵਰਿਆਂ ਦੇ ਵਿਸ਼ਵਜੀਤ ਸਿੰਘ ਬਰੈਂਪਟਨ ਨਿਵਾਸੀ, ਸੁਖਮੰਦਰ ਸਿੰਘ ਇਹ ਉਮਰ ਤੇਈ ਸਾਲ ਹੈ। ਵਿਸ਼ਵਜੀਤ ਸਿੰਘ ਦਾ ਕੋਈ ਪੱਕਾ ਐਡਰੈਸ ਨਹੀਂ ਹੈ ਤੇ ਨਾਲ ਦਲਵਾਲ ਸਿੱਧੂ ਅਠਾਈ ਸਾਲ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਇਸ ਤੋਂ ਇਲਾਵਾ ਹੋਰ ਬਰੈਂਪਟਨ ਨਿਵਾਸੀ ਨਵਦੀਪ ਚੌਧਰੀ ਉਮਰ ਬਾਈ ਸਾਲ, ਕਮਲਦੀਪ ਸਿੰਘ ਉਮਰ ਅਠੱਤੀ ਸਾਲ, ਹਰਕੀਰਤ ਸਿੰਘ ਉਮਰ ਪੱਚੀ ਸਾਲ ਨੂੰ ਵੀ ਗ੍ਰਿਫਤਾਰ ਤੇ ਚਾਰਜ ਕੀਤਾ ਗਿਆ ਤੇ ਇਹਨਾਂ ਦੇ ਉੱਪਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਚਾਰਜ ਲਾਏ ਗਏ ਨੇ। ਇਹਦੇ ਵਿੱਚ ਇਹ ਆ ਕਿ ਜੋ ਇਹ ਫੜੇ ਗਏ ਨੇ, ਇਹਨਾਂ ਦੇ ਵਿੱਚੋਂ ਕੁਝ ਨੌਜਵਾਨਾਂ ਤੇ ਦੋਸ਼ ਹੈ ਵੀ ਇਹ ਆਨਲਾਈਨ ਵੀ ਵੇਚਦੇ ਹੋ ਸਕਦੇ ਨੇ, ਵੀ ਚੋਰੀ ਕਰਕੇ ਆਨਲਾਈਨ ਘੱਟ ਕੀਮਤਾਂ ਤੇ ਵੇਚਦੇ ਹੋਣ, ਜਾਂ ਹੋ ਸਕਦਾ ਇਹਨਾਂ ਦੇ ਕਿਸੇ ਸਟੋਰਾਂ ਵਾਲਿਆਂ ਦੇ ਨਾਲ ਲਿੰਕ ਹੋਣ ਵੀ ਇੱਕ ਸਟੋਰ ਤੋਂ ਚੱਕ ਕੇ ਤੇ ਦੂਜੇ ਸਟੋਰ 'ਚ ਜਾ ਕੇ ਘੱਟ ਕੀਮਤਾਂ ਤੇ ਵੇਚਦੇ ਹੋਣ, ਜਾਂ ਰੈਸਟੋਰੈਂਟ ਵਾਲਿਆਂ ਨਾਲ ਕੋਈ ਸਾਂਝਗਾਂਠ ਇਹਨਾਂ ਨੇ ਪਾਈ ਹੋਵੇ, ਤਾਂ ਇਸ ਤਰੀਕੇ ਦੇ ਵੀ ਦੋਸ਼ ਨੇ। ਤੇ ਹੋ ਸਕਦਾ ਇਹਨਾਂ ਦੇ ਵਿੱਚੋਂ ਕੁਝ ਆਪਣੇ ਵਰਤੋਂ ਵਾਸਤੇ ਵੀ ਚੋਰੀ ਕਰਦੇ ਹੋਣ। ਸੋ ਇਹ ਬੜੀ ਸ਼ਰਮਨਾਕ ਗੱਲ ਹੈ ਕਿ ਸਾਡੀ ਪੰਜਾਬੀ ਭਾਈਚਾਰੇ ਨੇ ਇਹ ਅਠਾਰਾਂ ਸੌ ਸਤਾਨਵੇਂ ਦੇ ਕਰੀਬ ਇੱਥੇ ਕੈਨੇਡਾ ਦੇ ਵਿੱਚ ਆਉਣਾ ਸ਼ੁਰੂ ਕੀਤਾ। ਇੱਕ ਸੌ ਤੀਹ ਸਾਲਾਂ ਦਾ ਜੋ ਇੱਕ ਮਾਣ ਮੱਤਿਆ ਇਤਿਹਾਸ ਸੀ, ਜੋ ਲੈਗਸੀ ਸਾਡੇ ਬਜ਼ੁਰਗ ਬਣਾ ਕੇ ਗਏ ਸੀਗੇ, ਸੋ ਇਸ ਤਰੀਕੇ ਦੇ ਇਹ ਮਾੜੇ ਕੰਮਾਂ ਕਰਕੇ ਉਹ ਜਿਹੜੀ ਲੈਗਸੀ ਹੈ ਅਸੀਂ ਮਿੱਟੀ ਦੇ ਵਿੱਚ ਮਿਲਾ ਰਹੇ ਹਾਂ।
ਜੀ।
ਹਰ ਪਾਸੇ ਜਿਹੜੀ ਆ, ਚਾਹੇ ਫੈਂਟਾਨਿਲ ਵਰਗੇ ਨਸ਼ੇ ਹੋਣ, ਚਾਹੇ ਇਹ ਘਿਓ ਤੇ ਬਟਰ ਦੀ ਚੋਰੀ ਹੋਵੇ, ਹਰ ਪੁੱਠੇ ਕੰਮ ਦੇ ਵਿੱਚ ਜੋ ਨਾਮ ਆਉਂਦਾ ਆ। ਸੋ ਸਾਡੀ ਬਣੀ ਹੋਈ ਲੈਗੇਸੀ ਆ ਪਿਛਲੇ ਪੰਜਾਂ ਦਸਾਂ ਸਾਲਾਂ ਦੇ ਵਿੱਚ ਮਿੱਟੀ ਦੇ ਵਿੱਚ ਮਿਲ ਗਈ ਹੈ। ਸੋ ਇਹਦੇ ਕਾਰਨ ਦੇ ਸਮਝਾ ਹੋਰ ਬਹੁਤ ਸਾਰੀਆਂ ਘਟਨਾਵਾਂ ਨੂੰ ਵੀ ਅਸੀਂ ਇੱਥੇ ਝੱਲ ਰਹੇ ਹਾਂ। ਸੋ ਨਾਲ ਭਿੰਦਰ ਜੀ ਗੱਲ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਕਰਦੇ ਆ।
ਜੀ।
ਸੋ ਉਹਨਾਂ ਨੇ ਇੱਕ ਚਿੱਠੀ ਜਸਟਿਨ ਟਰੂਡੋ ਸਾਹਿਬ ਦੇ ਨਾਂ ਲਿਖੀ ਹੈ। ਸੋ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਕਿਹਾ ਵੀ ਹੁਣ ਜਸਟਿਨ ਟਰੂਡੋ ਸਾਹਿਬ ਭਾਵੇਂ ਰਿਜ਼ਾਈਨ ਕਰ ਰਹੇ ਨੇ, ਆਪਣਾ ਅਹੁਦਾ ਛੱਡ ਰਹੇ ਨੇ, ਪਰ ਕਹਿੰਦੇ ਵੀ ਜੋ ਕੰਮ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਇਹ ਸਿੱਖ ਜੋ ਕੈਨੇਡਾ ਦੇ ਵਿੱਚ ਵਸਦੇ ਨੇ ਉਹਨਾਂ ਨੇ ਕੀਤੇ ਆ, ਸੋ ਕਹਿੰਦੇ ਵੀ ਕਾਫੀ ਚੰਗੇ ਨੇ ਤੇ ਉਹਨਾਂ ਦੇ ਇਹਨਾਂ ਕੰਮਾਂ ਕਰਕੇ ਉਹਨਾਂ ਨੇ ਜਸਟਿਨ ਟਰੂਡੋ ਸਾਹਿਬ ਦੀ ਜਿਹੜੀ ਆ ਉਹ ਸ਼ਲਾਘਾ ਕੀਤੀ ਹੈ ਵੀ ਉਹਨਾਂ ਨੇ ਕਹਿੰਦੇ ਵੀ ਸਿੱਖਾਂ ਵਾਸਤੇ ਕੁਛ ਚੰਗੇ ਕੰਮ ਕਰਕੇ ਤੇ ਉਹਨਾਂ ਨੂੰ ਨਾਲ ਖੜੇ ਨੇ। ਤੇ ਇਹ ਗੱਲਾਂ ਬਾਤਾਂ ਇਹ ਚਿੱਠੀ ਦੇ ਵਿੱਚ ਇੱਕ ਦੋ ਪੰਨਿਆਂ ਦੀ ਜਿਹੜੀ ਚਿੱਠੀ ਹੈ ਉਹਦੇ ਵਿੱਚ ਲਿਖ ਕੇ ਉਹਨਾਂ ਨੇ ਟਰੂਡੋ ਸਾਹਿਬ ਦੀ ਸ਼ਲਾਘਾ ਵੀ ਕੀਤੀ ਹੈ। ਸੋ ਵਾਸ਼ਿੰਗਟਨ ਡੀਸੀ ਦੀ ਗੱਲ ਕਰੀਏ ਤੇ ਬੁੱਧਵਾਰ ਰਾਤ ਨੂੰ ਅਮਰੀਕਨ ਏਅਰਲਾਈਨ ਦਾ ਜਹਾਜ਼ ਅਮਰੀਕਾ ਫੌਜ ਦੇ ਬਲੈਕ ਹੌਕ ਹੈਲੀਕਾਪਟਰ ਦੇ ਨਾਲ ਟਕਰਾ ਗਿਆ ਸੀ। ਪੈਂਹਠ ਲੋਕ ਇਹਨੇ ਜਹਾਜ਼ 'ਚ ਸਵਾਰ ਸੀਗੇ, ਤਾਂ ਕਿਸੇ ਦੇ ਬਚਣ ਦੀ ਵੀ ਕੋਈ ਉਮੀਦ ਨਹੀਂ ਦੱਸੀ ਜਾ ਰਹੀ। ਤੇ ਬਾਕੀ ਜੋ ਇਹ ਪੋਟੋਮੈਕ ਨਦੀ 'ਚ ਜਿਹੜਾ ਇਹ ਸੀਗਾ, ਅਠਾਈ ਲਾਸ਼ਾਂ ਕਹਿੰਦੇ ਬਰਾਮਦ ਹੋ ਗਈਆਂ ਨੇ, ਹੋਰ ਜਿਹੜੀਆਂ ਲਾਸ਼ਾਂ ਨੂੰ ਕੱਢਣ ਦਾ ਕੰਮ ਵੀ ਕੀਤਾ ਜਾ ਰਿਹਾ। ਤੇ ਇਹਦੇ ਨਾਲ ਜੇਕਰ ਅਸੀਂ ਗੱਲ ਕਰੀਏ ਤੇ ਮਿਸੀਸਾਗਾ ਈਸਟ ਕੁਕਸਵਿਲ ਦੀ, ਤੁਸੀਂ ਉੱਥੋਂ Ontario ਲਿਬਰਲ ਪਾਰਟੀ ਦੇ ਲੀਡਰ ਬੋਨੀ ਕ੍ਰੋਂਬੀ ਖੜੇ ਹੋਏ ਨੇ ਤੇ ਉਹਨਾਂ ਦੇ ਖਿਲਾਫ ਪਤਾ ਲੱਗਾ ਆ ਕਿ ਸਿਲਵੀਆ ਗੁਆਲਟੀਅਰੀ ਜਿਹੜੇ ਨੇ ਉਹਨਾਂ ਪੀਸੀ ਦੇ ਕੈਂਡੀਡੇਟ ਜਿਹੜੇ ਹੋ ਸਕਦੇ ਨੇ, ਉੱਥੇ ਉਹਨਾਂ ਨੂੰ ਕੈਂਡੀਡੇਟ ਬਣਾਇਆ ਜਾ ਰਿਹਾ। ਤੇ ਇਹਦੇ ਬਾਰੇ ਆ ਕਿ ਇਹ ਜੋ ਸਿਲਵੀਆ ਨੇ ਇਹ ਮੇਅਰ ਬਰੈਂਪਟਨ ਦੇ ਪੈਟਰਿਕ ਬਰਾਊਨ ਸਾਹਿਬ ਦੇ ਕਾਫੀ ਕਲੋਜ਼ ਨੇ। ਹੁਣ ਪਹਿਲਾਂ ਤਾਂ ਬਰਾਊਨ ਸਾਹਿਬ ਤੇ ਜੋ ਸਾਡੇ ਪ੍ਰੀਮੀਅਰ ਸਾਹਿਬ ਨੇ, ਇਹਨਾਂ ਦੀ ਆਪਸ ਚ ਬਣਦੀ ਨਹੀਂ ਸੀਗੀ, ਤੇ ਹੁਣ ਕੈਂਡੀਡੇਟ ਵੀ ਬਰਾਊਨ ਸਾਹਿਬ ਉਹਨਾਂ ਨੂੰ ਦੇ ਰਹੇ ਨੇ ਜਿਹੜੇ ਉਹਨਾਂ ਦੇ ਨਜ਼ਦੀਕੀ ਨੇ, ਤੇ ਤਾਂ ਕਿ ਸਟਰੋਂਗ ਕੈਂਡੀਡੇਟ ਦੇ ਕੇ ਦੱਸਿਆ ਜਾ ਰਿਹਾ ਕਿ ਬੋਨੀ ਕ੍ਰੋਂਬੀ ਨੂੰ ਮਿਸੀਸਾਗਾ ਤੱਕ ਹੀ ਸੀਮਿਤ ਕਰ ਦਿੱਤਾ ਜਾਵੇ। ਤਾਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੀ ਹੋ ਰਹੀਆਂ ਨੇ। ਭਾਵੇਂ ਕਿਸੇ ਸਮੇਂ ਸਬੰਧ ਖਰਾਬ ਸੀਗੇ, ਸੋ ਅੱਜ ਸਬੰਧ ਥੋੜੇ ਵਧੀਆ ਵੀ ਲੱਗ ਰਹੇ ਨੇ, ਆਪਣੇ ਸਹਿਯੋਗੀਆਂ ਨੂੰ ਉਹਨਾਂ ਵਾਸਤੇ ਕੈਂਡੀਡੇਟ ਬਣਾਇਆ ਜਾ ਰਿਹਾ। ਤਾਂ ਇਹਦੇ ਵਿੱਚ ਇਹ ਵੀ ਆ ਕਿ ਜ਼ਿਆਦਾਤਰ ਜਿਹੜੇ ਪੋਲਸ ਨੇ, ਇਹ ਉਹਨਾਂ ਦੇ ਵਿੱਚ ਲੱਗ ਰਿਹਾ ਕਿ ਡਗ ਫੋਰਡ ਸਾਹਿਬ ਬਾਜੀ ਮਾਰ ਸਕਦੇ ਨੇ। ਹੁਣ ਤੱਕ ਦੇ ਜੋ ਹਾਲਾਤ ਨੇ, ਇੱਕ ਦੋ ਪੋਲਸ ਨੂੰ ਛੱਡ ਦਈਏ, ਬਾਕੀ ਮੈਜੋਰਟੀ ਆਫ ਪੋਲਸ ਇਸ ਸਮੇਂ ਪੀਸੀ ਦੇ ਹੱਕ ਦੇ ਵਿੱਚ ਭੁਗਤਦੇ ਹੋਏ ਨਜ਼ਰ ਆ ਰਹੇ ਨੇ। ਤੇ ਲਾਸਟ ਦੇ ਵਿੱਚ ਗੱਲ ਕਰਦੇ ਆ ਇਹ ਜਗਮੀਤ ਸਿੰਘ ਹੁਣਾਂ ਦੀ। ਜਗਮੀਤ ਸਿੰਘ ਹੁਣੀ ਫਿਰ ਇੱਕ ਵਾਰ ਮੰਗ ਕਰ ਰਹੇ ਨੇ ਕਿ ਪਾਰਲੀਮੈਂਟ ਦਾ ਕੰਮ ਸ਼ੁਰੂ ਕੀਤਾ ਜਾਵੇ ਤੇ ਵਰਕਰਸ ਦੇ ਸਪੋਰਟ ਵਾਸਤੇ ਇੱਕ ਕਾਨੂੰਨ ਜਿਹੜਾ ਲਿਆਂਦਾ ਜਾਵੇ। ਉਹ ਕਹਿੰਦੇ ਵੀ ਜਿਸ ਢੰਗ ਨਾਲ ਇਹ ਦੂਜੇ ਪਾਸਿਓਂ ਟੈਰਿਫ ਲੱਗਣ ਦੀ ਪੂਰੀ ਸੰਭਾਵਨਾਵਾਂ ਨੇ, ਕਹਿੰਦੇ ਵਰਕਰਸ ਦੀਆਂ ਜੌਬ ਵੀ ਜਾਣਗੀਆਂ, ਤੇ ਜੌਬ ਬਚਾਉਣ ਵਾਸਤੇ ਜਗਮੀਤ ਸਿੰਘ ਕਹਿ ਰਹੇ ਨੇ ਕਿ ਪਾਰਲੀਮੈਂਟ ਦਾ ਕੰਮ ਸ਼ੁਰੂ ਕਰਕੇ ਇੱਕ ਲੈਜਿਸਲੇਸ਼ਨ ਵਰਕਰਸ ਦੇ ਹੱਕ ਦੇ ਵਿੱਚ ਲਿਆਂਦਾ ਜਾਵੇ। ਤੇ ਨਾਲ ਉਹਨਾਂ ਨੇ ਫਿਰ ਉਹ ਗੱਲ ਦੁਹਰਾਈ ਹੈ, ਕਹਿੰਦੇ ਵੀ ਅਸੀਂ ਜਿਹੜੀ ਸਰਕਾਰ ਹੈ ਉਹ ਸਪਰਿੰਗ ਤੱਕ ਜਿਹੜੀ ਆ ਉਹ ਸੁੱਟ ਦੇਣੀ ਆ। ਉਹ ਕਹਿੰਦੇ ਉਸ ਗੱਲ ਲਈ ਅਸੀਂ ਜਿਹੜਾ ਆ ਆਪਣਾ ਜਿਹੜਾ ਇਰਾਦਾ ਆ ਪੂਰਾ ਬਣਾ ਲਿਆ। ਧੰਨਵਾਦ।
ਬਹੁਤ ਬਹੁਤ ਧੰਨਵਾਦ ਪ੍ਰੈਜ਼ੀਡੈਂਟ ਸਾਹਿਬ, ਬਹੁਤ ਬਹੁਤ ਧੰਨਵਾਦ। ਇੱਕ ਖਬਰ ਲਾਸਟ ਇਹ ਸਰੋਤਿਆਂ ਨੇ ਸੁਣੀ ਹੈ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਕੁਛ ਨਾ ਕੁਛ ਵੀ ਖਬਰ ਇੱਕ ਸਾਹਮਣੇ ਆਊਗੀ, ਬੋਨੀ ਕਰੋਂਬੀ ਹੋਰਾਂ ਦੇ ਉਲਟ ਕੈਂਡੀਡੇਟ ਖੜੇ।